ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਤੇ ਜਿਹੜੀ ਅੱਜ ਵਾਲੀ ਵੀਡੀਓ ਆਪਣੀ, ਇਹ ਆਪਾਂ ਲੈ ਕੇ ਆਏ ਹਾਂ cotraisuits ਦੇ suits ਤੇ, ਜਿਹੜੇ ਕਿ ਨਾਰਮਲ ਰੇਂਜ ਦੇ ਸੂਟ ਹੈ। ਤੁਸੀਂ ਰੂਟੀਨ ਵੀਅਰ ਦੇ ਵਿੱਚ ਆ ਜਿਹੜਾ ਇਹਨਾਂ ਨੂੰ ਪਹਿਨ ਸਕਦੇ ਹੋ। ਠੀਕ ਹੈ ਜੀ। ਹਾਂਜੀ, ਫਸਟ ਇਹ ਵਾਲਾ ਕਲਰ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਵਿਦਆਊਟ ਲਾਈਨਿੰਗ ਬਣਨ ਵਾਲੇ suits ਨੇ, ਰੂਟੀਨ ਵੀਅਰ ਦੇ ਲਈ suits ਨੇ ਜੀ। ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਸ਼ੋ ਹੋਏਗਾ। ਸਾਰੇ ਸੂਟਾਂ ਦਾ ਜਿਹੜਾ ਪ੍ਰਾਈਸ ਹੈ ਉਹ ਸੇਮ ਹੀ ਰਹੇਗਾ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ। ਬਿਲਕੁਲ ਆਪਾਂ ਤੁਹਾਨੂੰ ਕਲੋਜ਼ ਲੁੱਕ ਵੀ ਦੇ ਰਹੇ ਹਾਂ ਇਹਨਾਂ ਦੀ। ਠੀਕ ਹੈ, ਇਸ ਤਰ੍ਹਾਂ ਦੇ ਕਲਰ ਹੈ। ਜਸਟ ਤੁਸੀਂ ਜਿੱਦਾਂ ਇਹ ਵਾਲਾ ਕੈਰਟ ਜਾਂ ਸ਼ੇਡ ਹੈ, ਵਿੱਚ ਇਹਦੀ ਪਾਈਪਿੰਗ ਕਢਵਾ ਲਓ ਤੇ ਸੂਟ ਤੁਹਾਡਾ ਬਹੁਤ ਸੋਹਣਾ ਬਣ ਜਾਂਦਾ। ਜਿਹੜਾ ਤੁਸੀਂ ਪਹਿਲਾਂ ਵਾਲਾ ਦੇਖਿਆ, ਉਹਦੇ ਵਿੱਚ ਜਿਹੜੀ ਬੂਟੀ ਆ ਥੋੜੀ ਜਿਹੀ ਛੋਟੀ ਸੀ, ਇਹਦੇ ਵਿੱਚ ਜਿਹੜਾ ਪ੍ਰਿੰਟ ਹੈ ਉਹ ਵੱਡਾ ਬਣਿਆ ਹੋਇਆ, ਕਲਰ ਸੇਮ ਹੀ ਹੈ। ਠੀਕ ਹੈ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਜੀ ਇਹਨਾਂ ਦੇ ਵਿੱਚ ਉਹੀ ਲੈ ਸਕਦੇ ਹੋ, ਜਿਹੜਾ ਕਲਰ ਪਸੰਦ ਆਉਂਦਾ ਉਹੀ ਲੈ ਸਕਦੇ ਹੋ। ਲਿਮਟਿਡ ਸਟਾਕ ਆ, ਦੁਬਾਰਾ ਨਹੀਂ ਲੈ ਕੇ ਆਵਾਂਗੇ। ਸੋ ਆਪਣੀਆਂ ਬੁਕਿੰਗਸ ਉਸ ਅਕੋਰਡਿੰਗ ਕਰ ਲਿਓ ਜੀ। ਹਾਂਜੀ, ਇਹ ਆਪਾਂ ਬਰੀਕ ਚੈੱਕ ਲੈ ਕੇ ਆਏ ਆ cotraisuits ਦਾ। ਠੀਕ ਹੈ, ਜਿੱਦਾਂ ਤੁਸੀਂ ਕੁੜਤੇ ਬਣਾਉਣੇ ਆ, ਸੂਟ ਵੀ ਸੋਹਣਾ ਲੱਗਣਾ ਹੈ ਬਣਿਆ, ਬਟ ਮਤਲਬ ਜੋ ਚੀਜ਼ ਹੈਗੀ ਕਈਆਂ ਨੇ ਕੁੜਤੇ ਬਣਾਉਣੇ ਸੀਗੇ ਤਾਂ ਮੈਂ ਉਸ ਚੀਜ਼ ਨੂੰ ਲੈ ਕੇ ਹੀ ਕਹਿ ਰਹੀ ਹਾਂ, ਅਦਰਵਾਈਜ਼ ਸੂਟ ਬਹੁਤ ਸੋਹਣਾ ਲੱਗਣਾ ਹੁੰਦਾ। ਠੀਕ ਹੈ, ਤੇ ਹਾਂਜੀ, ਜਿੱਦਾਂ ਕੁੜਤੇ ਵਗੈਰਾ ਬਣਾਉਣੇ ਹੈਗੇ ਆ, then ਇਹ ਪਰਫੈਕਟ ਹੈਗਾ ਜਿਹੜਾ ਪ੍ਰਿੰਟ ਹੈ ਤੁਹਾਡੇ ਲਈ। ਨੈਕਸਟ ਇਹ ਵਾਲਾ ਕਲਰ ਹੈ। ਠੀਕ ਹੈ ਜੀ, ਬਲੂ ਕਲਰ ਹੈ। ਲਾਈਟ ਕਲਰ ਲੈਣਾ ਲਾਈਟ ਲੈ ਲਓ, ਡਾਰਕ ਕਲਰ ਲੈਣੇ ਆ ਡਾਰਕ ਲੈ ਲਓ, ਸਾਰੀਆਂ ਚੁਆਇਸਸ ਨੇ ਤੁਹਾਡੇ ਕੋਲ। ਬਟ ਅਗੇਨ ਕਹਿ ਰਹੇ ਹਾਂ ਲਿਮਟਿਡ ਸਟਾਕ ਆ, ਅਗੇਨ ਨਹੀਂ ਲੈ ਕੇ ਆਵਾਂਗੇ। ਹਾਂਜੀ, ਸੀ ਗ੍ਰੀਨ ਦੇ ਉੱਪਰ ਬੜਾ ਹੀ ਛੋਟਾ ਛੋਟਾ ਜਿਹਾ ਪ੍ਰਿੰਟ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ। ਹਾਂਜੀ, ਤੁਹਾਨੂੰ ਇੱਥੇ ਇੱਕ ਗੱਲ ਕਲੀਅਰ ਕਰ ਦਿੰਦੇ ਹਾਂ ਕਿ ਤੁਹਾਨੂੰ ਸਾਡੇ ਕੋਲੋਂ ਫੁੱਲ ਸੂਟ ਦਾ ਹੀ ਸਟੱਫ ਲੈਣਾ ਪੈਣਾ। ਠੀਕ ਹੈ, ਤੁਸੀਂ ਸ਼ਰਟ ਬਣਾਉਣਾ ਚਾਹੁੰਦੇ ਹੋ, ਕੁਝ ਵੀ ਬਣਾਉਣਾ ਚਾਹੁੰਦੇ ਹੋ, ਤਾਂ ਉਹ ਤੁਸੀਂ ਮਤਲਬ ਖੁਦ ਐਡਜਸਟ ਕਰ ਸਕਦੇ ਹੋ ਆਪਣੇ ਕਿਸੇ ਵੀ ਫੈਮਿਲੀ ਮੈਂਬਰ ਦੇ ਨਾਲ। ਓਨਲੀ ਸ਼ਰਟਸ ਦੀ ਕੱਟ ਨਹੀਂ ਮਿਲੇਗੀ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਇਸ ਦੇ ਵਿੱਚ। ਹਾਂਜੀ, ਨੈਕਸਟ ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ। ਠੀਕ ਹੈ, ਬਿਲਕੁਲ ਹੀ ਲਾਈਟ ਜਿਹਾ ਪਿੰਕ ਸ਼ੇਡ ਹੈ ਜੀ, ਬਿਲਕੁਲ ਹੀ ਲਾਈਟ ਜਿਹਾ, ਇਹ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ।
ਨੈਕਸਟ ਹੈਗਾ ਜੀ ਇਹ ਵਾਲਾ ਕਲਰ, ਇਸ ਤਰ੍ਹਾਂ ਦੇ ਨਾਲ ਮਜ਼ੈਂਟਾ ਐਂਡ ਪਿੰਕ, ਜੋ ਕਿ ਅੱਜਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਪ੍ਰਿੰਟ, ਠੀਕ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈ ਸਕਦੇ ਹੋ ਜੀ। ਅੱਜ ਆਪਾਂ ਬਸ ਛੋਟੀ ਜਿਹੀ ਵੀਡੀਓ ਹੀ ਬਣਾ ਰਹੇ ਸੀਗੇ, ਤੇ ਕੋਈ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਕੋਈ ਵੀ ਕਲਰ ਪਸੰਦ ਆਉਂਦਾ, ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ ਕਰ ਸਕਦੇ ਹੋ WhatsApp message, ਠੀਕ ਹੈ ਜੀ। ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ suits, ਫਿਰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਹਾਂਜੀ, ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਹੀ ਕਈ ਨੋਨ ਹੁੰਦੇ ਨੇ ਜਿਹੜੇ ਕਹਿ ਦਿੰਦੇ ਵੀ ਸਾਡੇ ਨਾਲ ਉਹਨਾਂ ਨੇ ਵੀਡੀਓ ਵੀ ਬਹੁਤ ਲੇਟ ਸ਼ੇਅਰ ਕੀਤੀਆਂ ਜੀ ਤੁਹਾਡੀਆਂ, ਤਾਂ ਉਦੋਂ ਨੂੰ ਤੁਹਾਡੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਟਾਕ ਆਊਟ ਹੋ ਚੁੱਕੀਆਂ। ਸੋ ਆਪਣੇ ਨੀਅਰ ਡੀਅਰ ਵਨਸ ਦਾ ਧਿਆਨ ਰੱਖਦੇ ਹੋਏ ਵੀਡੀਓ ਨੂੰ ਟਾਈਮਲੀ ਸ਼ੇਅਰ ਕਰ ਦਿਆ ਕਰੋ ਜੀ।